ਤੇ ਇੱਕ ਗੱਲ ਦੀ ਬੜੀ ਖੁਸ਼ੀ ਹੋਈ ਪਈ, ਜਿਹੜੀ ਗੱਲ ਇਕਬਾਲ ਸਿੰਘ ਢਿੱਲੋਂ ਹੁਣੀ ਕਰ ਰਹੇ ਸੀ, ਉਹ ਕਾਫੀ ਹੱਦ ਤੱਕ ਗੁਰਬਾਣੀ ਤੇ ਆਧਾਰਿਤ ਸੀ। ਹਾਂ, ਹੋ ਸਕਦਾ ਗੁਰਬਾਣੀ ਬਾਰੇ ਉਹਨਾਂ ਨੂੰ ਇੰਨੀ ਨੌਲੇਜ ਨਾ ਹੋਵੇ, ਪਰ ਜਿਹੜੀਆਂ ਉਹ ਗੱਲਾਂ ਕਰ ਰਹੇ ਸੀ, ਉਹ ਬਿਲਕੁਲ ਗੁਰਬਾਣੀ ਵਾਲੀਆਂ ਕਰ ਰਹੇ ਸੀ, ਜੋ ਕੁਝ ਗੁਰਬਾਣੀ ਕਹਿੰਦੀ ਆ। ਤੇ ਉਹਦੇ ਉਲਟ ਜਿਹੜਾ ਇਹ ਗੁਰਪ੍ਰੀਤ ਸਿੰਘ ਬੈਠਾ ਸੀ, ਜਿਹੜਾ ਆਪਣੇ ਆਪ ਨੂੰ ਦਾਸੀ ਕਹਿੰਦਾ, ਉਹ ਸ਼ਰੇਆਮ ਗੁਰਬਾਣੀ ਦੀ ਦੁਰਵਰਤੋਂ ਕਰ ਰਿਹਾ ਸੀ। ਉਹ ਕਿਵੇਂ ਕਰ ਰਿਹਾ ਸੀ, ਉਹ ਮੈਂ ਤੁਹਾਨੂੰ ਪ੍ਰੂਫ ਦੇ ਕੇ ਦੱਸਦਾ ਆ। ਹੁਣ ਗੁਰਬਾਣੀ ਵਿੱਚ ਸਿੱਧ ਗੋਸ਼ਟ ਬਾਣੀ ਆਉਂਦੀ ਆ, ਤੇ ਜਦੋਂ ਤੁਸੀਂ ਸਿੱਧ ਗੋਸ਼ਟ ਦੇ ਵਿੱਚੋਂ ਸਾਰੀ ਬਾਣੀ ਪੜ੍ਹੋਗੇ ਤੇ ਇੱਕ ਪਾਸੇ ਸਿੱਧ ਸਵਾਲ ਕਰ ਰਹੇ ਆ ਗੁਰੂ ਨਾਨਕ ਪਾਤਸ਼ਾਹ ਨੂੰ ਤੇ ਇੱਕ ਪਾਸੇ ਗੁਰੂ ਨਾਨਕ ਪਾਤਸ਼ਾਹ ਜਵਾਬ ਦੇ ਰਹੇ ਆ। ਉਹ ਜਿਹੜੇ ਜਵਾਬ ਦੇ ਰਹੇ ਆ, ਉਹ ਗੁਰਮਤਿ ਆ। ਜਿਹੜੇ ਸਵਾਲ ਕਰ ਰਹੇ ਉਹ ਗੁਰਮਤਿ ਥੋੜ੍ਹਾ ਆ, ਉਹ ਤਾਂ ਸਵਾਲ ਕਰ ਰਹੇ ਆ ਸਿੱਧ।
ਬਿਲਕੁਲ।
ਇਹ ਲੋਕ ਇੰਨਾ ਮਿਸਯੂਜ਼ ਕਰਦੇ, ਦੇਖੋ ਜੀ ਗੁਰਬਾਣੀ 'ਚ ਆਹ ਲਿਖਿਆ, ਪਰ ਇਹ ਨਹੀਂ ਦੱਸਦੇ ਵੀ ਇਹ ਸਿੱਧ ਨੇ ਸਵਾਲ ਕੀਤਾ ਆ। ਉਹ ਸਵਾਲ ਕੀ ਆ ਜਿਹੜਾ ਇਹਨੇ ਟੇਕ ਬਣਾਇਆ ਗੁਰਪ੍ਰੀਤ ਸਿੰਘ ਨੇ, ਕਿਸ ਕਾਰਨ ਗ੍ਰਹਿ ਤਜਿਓ ਉਦਾਸੀ। ਇਹ ਸਵਾਲ ਕਰ ਰਿਹਾ ਸਿੱਧ ਜਿਹੜਾ ਸਾਹਮਣੇ ਬੈਠਾ ਆ, ਉਹ ਚਰਪਟ ਜੋਗੀ ਹੋਵੇ ਚਾਹੇ ਕੋਈ ਵੀ ਹੋਵੇ, ਉਹ ਸਵਾਲ ਕਰ ਰਿਹਾ। ਉਹ ਕਹਿੰਦਾ ਕਿਸ ਕਾਰਨ ਗ੍ਰਹਿ ਤਜਿਓ ਉਦਾਸੀ, ਤੂੰ ਆ ਘਰ ਕਿਉਂ ਛੱਡਿਆ, ਉਦਾਸੀ ਕਿਉਂ ਬਣਿਆ? ਇੱਥੇ ਉਦਾਸੀ ਦੇ ਅਰਥ ਆ ਉਪਰਾਮ ਕਿਉਂ ਹੋਇਆ ਘਰ ਵੱਲੋਂ, ਪਰਿਵਾਰ ਨੂੰ ਕਿਉਂ ਛੱਡਿਆ। ਇੱਥੇ ਉਦਾਸੀ ਦੇ ਸਿਰਫ ਇਹ ਅਰਥ ਆ, ਇਹ ਨਹੀਂ ਵੀ ਉਦਾਸੀ ਮਤ ਧਾਰਨ ਕਰ ਲਈ ਆ। ਉਦਾਸੀ ਦਾ ਮਤਲਬ ਆ ਮੈਂ ਗ੍ਰਹਿ ਛੱਡਤਾ, ਗ੍ਰਸਤੀ ਛੱਡਤੀ, ਇਹ ਸਾਧੂ ਕਹਿ ਰਿਹਾ। ਉਹ ਕਹਿੰਦਾ ਕਿਸ ਕਾਰਨ ਗ੍ਰਹਿ ਤਜਿਓ ਉਦਾਸੀ, ਕਿਸ ਕਾਰਨ ਇਹ ਭੇਖ ਨਿਵਾਸੀ। ਵੀ ਆ ਜਿਹੜਾ ਭੇਖ ਆ ਤੂੰ ਕਿਉਂ ਧਾਰਨ ਕੀਤਾ ਹੋਇਆ ਆ? ਹੁਣ ਭੇਖ ਬਾਰੇ ਬਾਣੀ ਕੀ ਕਹਿੰਦੀ, ਆਪਾਂ ਅਨੇਕਾਂ ਪ੍ਰੋਗਰਾਮ ਕਰ ਚੁੱਕੇ ਆ। ਛੋਡੋ ਬੇਸ ਭੇਖ ਚਤੁਰਾਈ, ਦੁਬਿਧਾ ਫਲ ਨਾਹੀ ਜੀਓ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ। ਕਹਿੰਦੇ ਕਿਸ ਕਾਰਨ ਇਹ ਭੇਖ ਨਿਵਾਸੀ, ਕਿਸ ਵਖਰ ਕੇ ਤੁਮ ਬੰਜਾਰੇ। ਕਹਿੰਦੇ ਤੂੰ ਕਾਹਦਾ ਵਪਾਰ ਕਰਦਾ ਫਿਰਦਾ, ਕਿਉਂ ਕਰ ਸਾਥ ਲੰਘਾਵੋ ਪਾਰੇ, ਤੇ ਬਾਕੀਆਂ ਨੂੰ ਕਿਵੇਂ ਲੰਘਾਏਗਾ ਤੂੰ ਇਹ ਰਸਤੇ ਚੋਂ? ਹੁਣ ਇਹ ਸਵਾਲ ਆ ਜੋਗੀ ਦਾ, ਇਹਨੂੰ ਉਹਨੇ ਗੁਰਬਾਣੀ ਬਣਾਤਾ। ਕਹਿੰਦਾ ਦੇਖੋ ਜੀ ਗੁਰਬਾਣੀ 'ਚ ਲਿਖਿਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਉਦਾਸੀ ਸ਼ੁਰੂ ਕੀਤੀ ਆ। ਹੁਣ ਗੁਰੂ ਨਾਨਕ ਪਾਤਸ਼ਾਹ ਜਿਹੜਾ ਜਵਾਬ ਦੇ ਰਹੇ ਆ ਉਹ ਗੁਰਮਤਿ ਆ। ਕਹਿੰਦੇ ਗੁਰਮੁਖ ਖੋਜਤ ਭਏ ਉਦਾਸੀ। ਕਹਿੰਦੇ ਮੈਂ ਜਿਹੜੇ ਗੁਰੂ ਦੇ ਸਿੱਖ ਆ ਨਾ, ਜਿਹੜੇ ਗੁਰੂ ਵੱਲ ਜਿਹਨਾਂ ਨੇ ਮੁਖ ਕੀਤਾ ਹੋਇਆ, ਜਿਹੜੇ ਗੁਰਮਤਿ ਤੇ ਚੱਲਦੇ ਆ, ਉਹਨਾਂ ਨੂੰ ਲੱਭਣ ਵਾਸਤੇ ਉਦਾਸੀ ਦਾ ਰੂਪ ਧਾਰਨ ਕੀਤਾ ਆ। ਦਰਸ਼ਨ ਕੇ ਤਾਈਂ ਭੇਖ ਨਿਵਾਸੀ, ਤੇ ਉਹਨਾਂ ਦੇ ਦਰਸ਼ਨਾਂ ਵਾਸਤੇ ਭੇਖ ਬਣਾਇਆ। ਹੁਣ ਬਾਬੇ ਨੇ ਤਾਂ ਨੀਲਧਾਰੀ ਦਾ ਭੇਖ ਵੀ ਬਣਾਇਆ, ਬਾਬੇ ਨੇ ਤਾਂ ਜੋਗੀਆਂ ਦਾ ਭੇਖ ਵੀ ਬਣਾਇਆ, ਤੇ ਬਾਬੇ ਨੇ ਬ੍ਰਾਹਮਣਾਂ ਦਾ ਭੇਖ ਵੀ ਬਣਾਇਆ। ਜਦੋਂ ਉਹ ਉੱਥੇ ਜਾਂਦੇ ਆ ਜਗਨਨਾਥਪੁਰੀ ਤੇ ਸੂਰਜ ਦੇ ਉਲਟੇ ਪਾਸੇ ਪਾਣੀ ਦਿੰਦੇ ਆ, ਉਹਨਾਂ ਨੇ ਤਾਂ ਸਾਰੇ ਭੇਖ ਬਣਾਏ ਆ, ਕਿਉਂਕਿ ਸਮਝਾਉਣ ਵਾਸਤੇ ਗੁਰਮੁਖ ਖੋਜਤ ਭਏ ਉਦਾਸੀ, ਉਹਨਾਂ ਨੂੰ ਕਰਨ ਵਾਸਤੇ ਕਹਿੰਦੇ ਮੈਂ ਘਰ ਛੱਡਿਆ। ਇੱਥੇ ਸਿਰਫ ਉਦਾਸੀ ਦੇ ਅਰਥ ਆ ਮੈਂ ਘਰ ਛੱਡਿਆ, ਘਰ ਤਿਆਗਿਆ। ਸਾਚ ਵਖਰ ਕੇ ਹਮ ਵੰਜਾਰੇ, ਆਹ ਗੁਰਮਤਿ ਆ।
ਕਹਿੰਦੇ ਮੈਂ ਤਾਂ ਸੱਚ ਦਾ ਸੌਦਾ ਕਰਦਾ ਆ, ਨਾਨਕ ਗੁਰਮੁਖ ਉਤਰਸ ਪਾਰੇ, ਤੇ ਜਿਹੜਾ ਗੁਰੂ ਦੇ ਰਸਤੇ ਤੇ ਚੱਲੂਗਾ ਉਹ ਪਾਰ ਲੰਘ ਜੂਗਾ। ਇੰਨੀ ਸਿੰਪਲ ਗੱਲ ਸੀ, ਇਹਨੇ ਉਹਦਾ ਉਹ ਮਿਸਯੂਜ਼ ਕੀਤਾ। ਹੁਣ ਜਦੋਂ ਤੁਸੀਂ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹੋਗੇ ਤੇ ਭਾਈ ਗੁਰਦਾਸ ਦੀਆਂ ਵਾਰਾਂ ਦਾ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਕਨਸੈਪਟ ਹੈ ਨਾ ਭਾਈ ਗੁਰਦਾਸ ਦੀਆਂ ਵਾਰਾਂ 'ਚ, ਉਹ 27ਵੀਂ ਪੌੜੀ ਤੋਂ ਸ਼ੁਰੂ ਹੁੰਦਾ। ਤੇ ਆਪਾਂ 27ਵੀਂ ਵੀ ਬਹੁਤ ਵਾਰੀ ਵਿਚਾਰੀ ਹੋਈ ਆ, ਪਰ 27ਵੀਂ ਤੋਂ ਲੈ ਕੇ 40ਵੀਂ ਪੌੜੀ ਤੱਕ, 27, 28, 29, 30, 31, 32, 33, 34, 40ਵੀਂ ਤੱਕ ਹਰ ਸਿੱਖ ਨੂੰ ਪੜ੍ਹਨੀ ਚਾਹੀਦੀ ਆ। ਤੁਹਾਡੇ ਆ ਸਾਰੇ ਕਨਸੈਪਟ ਕਲੀਅਰ ਹੋ ਜੂਗੇ। 27ਵੀਂ ਦੇ ਵਿੱਚ ਆ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਗੁਰੂ ਨਾਨਕ ਪਾਤਸ਼ਾਹ ਦੇ ਜਨਮ ਤੋਂ ਲੈ ਕੇ ਤੇ ਇਹ ਸਿੱਧਾਂ ਦੇ ਗੋਸ਼ਟ ਤੱਕ ਭਾਈ ਗੁਰਦਾਸ ਨੇ ਪੂਰੀ ਪਿਕਚਰ ਖਿੱਚੀ ਹੋਈ ਆ, ਪੂਰੀ ਡਿਟੇਲ ਆ ਉਹਦੇ ਵਿੱਚ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਸਿੱਧ ਆਸਣ ਸਭ ਜਗਤ ਦੇ ਨਾਨਕ ਆਦ ਮਤੇ ਜੇ ਕੋਆ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ।
ਸਦਾ ਵਸੋਆ।
ਹਮੇਸ਼ਾ ਤੁਹਾਡੇ ਵਾਸਤੇ ਵਿਸਾਖੀ ਆ। ਦੇਖੋ ਵਿਸਾਖੀ ਦਾ ਕਨਸੈਪਟ ਵੀ ਇੱਥੇ ਕਲੀਅਰ ਹੋ ਗਿਆ। ਇਸ ਤੋਂ ਅੱਗੇ ਬਾਬੇ ਡਿਠੀ ਪ੍ਰਿਥਵੀ ਨਵੇਂ ਖੰਡੇ, ਉਸ ਤੋਂ ਅੱਗੇ ਸਿੱਧਾਂ ਨਾਲ ਜਿਹੜਾ ਕੁਐਸਚਨ ਮਾਰਕ ਹੁੰਦਾ ਆ ਉਹ 29ਵੀਂ ਚ ਆਉਂਦਾ। ਫਿਰ ਪੁੱਛਣ ਸਿੱਧ ਨਾਨਕ ਮੱਤਾ ਮਾਤ ਲੋਕ ਵਿੱਚ ਕਿਆ ਵਰਤਾਰਾ, ਕਹਿੰਦੇ ਉੱਥੇ ਕੀ ਹੁੰਦਾ ਆ। ਸਭ ਸਿੱਧੀ ਏ ਬੁੱਝਣ ਕਾਲ ਤਾਰਨ ਨਾਨਕ ਅਵਤਾਰਾ, ਉਹ ਜਿਹੜੇ ਸਵਾਲ ਜਵਾਬ ਹੁੰਦੇ ਆ ਉਹਦੇ ਬਾਰੇ ਲਿਖਿਆ ਹੋਇਆ। ਉਹ ਤੋਂ ਬਾਅਦ 30 ਦੇ ਵਿੱਚ ਕੱਲ ਆਈ ਕੁੱਤੇ ਮੂੰਹੀਂ ਖਾਜ ਹੋਆ ਮੁਰਦਾਰ ਗੁਸਾਈ, ਉਹ ਜਿਹੜੇ ਹਾਲਾਤ ਸੀਗੇ ਉਸ ਟਾਈਮ ਦੇ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਉਹ ਆ। ਉਸ ਤੋਂ ਬਾਅਦ ਗੁਰੂ ਪ੍ਰੀਖਿਆ ਆ ਵੀ ਕਿਵੇਂ ਬਾਬੇ ਨੇ ਆਪਣੇ ਮੁੰਡਿਆਂ ਨੂੰ ਛੱਡ ਕੇ ਤੇ ਗੁਰੂ ਅੰਗਦ ਪਾਤਸ਼ਾਹ ਨੂੰ ਕਿਉਂ ਚੁਣਿਆ, ਉਹ ਬੜੀ ਡਿਟੇਲ ਦੇ ਵਿੱਚ ਗੱਲ ਆ। ਉਹਦੇ ਨਾਲ ਅਸੀਂ ਕਹਾਣੀਆਂ ਜੋੜ ਦਿੰਦੇ ਆ ਸੂਰਜ ਪ੍ਰਕਾਸ਼ ਵਾਲੀਆਂ, ਜੋ ਸੂਰਜ ਪ੍ਰਕਾਸ਼ 'ਚ ਲਿਖਿਆ। ਇਹ ਜੋ ਕੁਝ ਤੁਹਾਨੂੰ ਸੁਣਾ ਰਹੇ ਆ ਨਾ ਇਹ ਲੋਕ, ਇਹ ਸਾਰੀ ਸੂਰਜ ਪ੍ਰਕਾਸ਼ ਦੀ ਦੇਣ ਆ। ਉਹ ਸ਼ੇਰ ਸਿੰਘ ਹੋਵੇ, ਚਾਹੇ ਇਹ ਹੋਵੇ ਗੁਰਪ੍ਰੀਤ ਸਿੰਘ ਜਾਂ ਕੋਈ ਵੀ ਹੋਰ ਸੰਪਰਦਾਈ ਹੋਵੇ, ਇਹ ਗੁਰਬਾਣੀ ਨੂੰ ਨਹੀਂ ਮੰਨਦੇ, ਇਹ ਸੂਰਜ ਸੰਤੋਖ ਸਿੰਘ ਨੂੰ ਮੰਨਦੇ ਆ।